ਮਿੱਸੀਆਂ ਰੋਟੀਆਂ, ਦਹੀਂ, ਚਾਹ।
ਅਸੀਂ ਵੀ ਠੀਕ ਠਾਕ ਆ।
ਆ ਠੀਕ ਠਾਕ ਹੀ ਆ।
ਮੂਲੀਆਂ, ਭਿੰਡੀਆਂ, ਟਮਾਟਰ ਤੇ ਆਲੂ। ਤੇ ਹੁਣ ਆਪਾਂ ਚੱਲਦੇ ਆਂ ਰਸੋਈ ਦੇ ਵਿੱਚ, ਬਣਾਉਂਦੇ ਆਂ ਅੱਜ ਮੂੰਗੀ ਦੀ ਦਾਲ ਤੇ ਨਾਲ ਬਣਾਵਾਂਗੇ ਭਿੰਡੀਆਂ ਭਰ ਕੇ। 70 ਰੁਪਏ ਤਾਂ ਭਿੰਡੀਆਂ ਹੀ ਹੋ ਗਈਆਂ ਆ, ਸਬਜ਼ੀਆਂ ਨੂੰ ਅੱਗ ਲੱਗੀ ਪਈ ਆ।
ਦਾਲ ਰੱਖ ਦਿੱਤੀ ਆ ਮਾਸੀ ਨੇ।
ਮੰਮੀ ਲੱਗੇ ਆ ਭਿੰਡੀਆਂ ਬਣਾਉਣ ਦਾ, ਤੇਲ ਰੱਖ ਲਿਆ ਹੈ। ਮੰਮੀ, ਧਨੀਆ ਪਾ ਲਈਏ ਦਾਲ 'ਚ? ਭਿੰਡੀਆਂ ਅਲੱਗ ਖਾਂਦੀ ਖੁਸ਼ ਹੋ ਕੇ।
ਧਨੀਆ ਨਹੀਂ ਲੱਭਿਆ। ਚਲੋ ਲਾ ਲਓ ਤੜਕਾ, ਫਿਰ ਮਿਲਦੇ ਆ।
ਦਾਲ ਨੂੰ ਲੱਗ ਗਿਆ ਤੜਕਾ। ਹੋਰ ਮੈਨੂੰ ਤਾਂ ਆਪ ਨੀ ਮੰਮੀ ਭੁੱਖ ਲੱਗੀ ਹੈਗੀ। ਕਾਲੀ ਮਿਰਚ ਪੀਸੀ ਆ।
ਤੇ ਅੱਜ ਬਣਾਈਆਂ ਸੀ ਭਿੰਡੀਆਂ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਇਹ। ਹਾਂਜੀ, ਕਿੱਦਾਂ ਜੀ, ਸੁੱਤੇ? ਰਾਤੀ ਫਿਰ ਆਪਾਂ ਲੇਟ ਹੋ ਗਏ ਨਾ, ਹਰਮਨ ਹੋਣੀ ਜਦੋਂ ਗਏ ਆ, ਫਿਰ ਪਹੁੰਚੇ, ਪਹੁੰਚ ਕੇ ਫੋਨ ਕੀਤਾ, ਫੇਰ ਜਾ ਕੇ ਸੁੱਤੇ ਅਸੀਂ।
ਤਾਂ ਫਿਰ ਵੀ ਅੱਧਾ ਘੰਟਾ ਜਦੋਂ ਝੱਪੀ ਲਾਈ ਅਸੀਂ ਤਾਂ ਸੁੱਤੇ ਨਹੀਂ, ਕਹਿੰਦੇ ਮੈਨੂੰ ਨੀਂਦ ਬਹੁਤ ਆਈ ਹੈ। ਚਲੋ ਠੀਕ ਹੈ, ਰੋਟੀ ਪਾਣੀ ਦਾ ਅੱਜ ਜਿੰਨਾ ਕੁ ਬਲੌਗ ਬਣਿਆ ਆ ਬਸ ਠੀਕ ਆ। ਚਲੋ ਮਿਲਦੇ ਆ ਜੀ ਕੱਲ।
ਜੀ ਆਪਾਂ ਆ ਗਏ ਆ ਜੀ ਫੇਰ ਤੁਹਾਡੇ ਲਈ ਵਧੀਆ ਜਿਹਾ ਬਲੌਗ ਲੈ ਕੇ ਇੱਕ ਸਵੇਰ ਦੇ ਨਾਸ਼ਤੇ ਦੇ ਨਾਲ ਮਿੱਸੀਆਂ ਰੋਟੀਆਂ, ਦਹੀਂ, ਚਾਹ। ਤੇ ਹਾਂਜੀ, ਕਰੋ ਜੀ ਬਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ।
ਆ ਠੀਕ ਠਾਕ ਹੀ ਆ।
ਪਰਮਾਤਮਾ ਸਭ ਨੂੰ ਠੀਕ ਠਾਕ।
ਗਲਾ ਥੋੜਾ ਜਿਹਾ ਹੋਇਆ ਖਰਾਬ, ਹੋ ਜੂ ਉਹ ਵੀ ਹੌਲੀ ਹੌਲੀ ਸਹੀ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ।
ਹੈਲੋ ਜੀ, ਬਾਜ਼ਾਰੋਂ ਅਸੀਂ ਆ ਗਏ ਆ ਤੇ ਆਪਾਂ ਸਬਜ਼ੀ ਲੈ ਕੇ ਆਏ ਆ ਤੇ ਇੱਧਰ ਲੈ ਕੇ ਆਈ ਆ ਮੂਲੀਆਂ, ਭਿੰਡੀਆਂ, ਟਮਾਟਰ ਤੇ ਆਲੂ। ਤੇ ਹੁਣ ਆਪਾਂ ਚੱਲਦੇ ਆਂ ਰਸੋਈ ਦੇ ਵਿੱਚ। ਆਂਟੀ ਹਲੇ ਸਾਡੇ ਸਫਾਈਆਂ ਵਾਲੇ ਆਏ ਨਹੀਂ ਹੈਗੇ, ਸਫਾਈ ਸਫੂਈ ਸਾਡੀ ਕਰਨੇ ਵਾਲੀ ਪਈ ਆ। ਚੱਲਦੇ ਆਂ ਰਸੋਈ ਦੇ ਵਿੱਚ, ਬੱਤੀ ਜਗਾਈਏ, ਇੱਥੇ ਰੱਖਦੇ ਆਂ ਥੱਲੇ ਨੂੰ ਤੇ ਆਪਾਂ ਬਣਾਉਂਦੇ ਆਂ ਅੱਜ ਮੂੰਗੀ ਦੀ ਦਾਲ। ਲਓ ਜੀ, ਆਪਾਂ ਅੱਜ ਮੂੰਗੀ ਦੀ ਦਾਲ ਬਣਾਉਂਦੇ ਆਂ ਤੇ ਨਾਲ ਬਣਾਵਾਂਗੇ ਭਿੰਡੀਆਂ ਭਰ ਕੇ। ਕੱਢਦੇ ਆਂ, ਧੋਂਦੇ ਆਂ ਇਹਨਾਂ ਨੂੰ। ਮੂਲੀਆਂ ਵੀ ਲਿਆਈ ਸੀ, ਮੈਂ ਕਿਹਾ ਮੂਲੀ ਵਾਲੀ ਰੋਟੀ ਮੰਗਦੀ ਸੀਗੀ ਪੱਲੂ। ਇੰਨੀਆਂ ਸਬਜ਼ੀਆਂ ਮਹਿੰਗੀਆਂ ਹੋ ਗਈਆਂ ਆ, 70 ਰੁਪਏ ਤਾਂ ਭਿੰਡੀਆਂ ਹੀ ਹੋ ਗਈਆਂ ਆ, 60 ਰੁਪਏ ਟਮਾਟਰ ਹੋ ਗਏ ਆ। ਬਹੁਤ ਜ਼ਿਆਦਾ ਸਬਜ਼ੀਆਂ ਨੂੰ ਅੱਗ ਲੱਗੀ ਪਈ ਆ। ਕੋਈ ਕੀ ਭਲਾ ਰੋਟੀ ਹੈ ਕਿ ਕੋਠੇ ਤੇ ਪਾਇਆ ਨਹੀਂ ਸੀ ਜਾਨਵਰਾਂ ਨੂੰ, ਨਾਲੇ ਆ ਲੀਡ ਵੀ ਚੱਕ ਕੇ ਕੋਠੇ ਤੇ ਰੱਖਿਆ। ਹਾਂਜੀ ਮੰਮੀ, ਮੈਂ ਧੋ ਦੇਵਾਂ ਭਿੰਡੀਆਂ ਤੇ ਨਾਲੇ ਦਾਲ ਰੱਖ ਦੇਵਾਂ ਹਨਾ, ਤੇ ਫਿਰ ਬਾਕੀ ਦੇਖਦੇ ਆ ਕੰਮ ਕਾਰ ਹਨਾ। ਚਲੋ ਜੀ, ਬਣੇ ਰਹੀਓ ਜੀ ਸਾਡੇ ਨਾਲ। ਲਓ ਜੀ, ਭਿੰਡੀਆਂ ਭੁੰਡੀਆਂ ਮੈਂ ਧੋ ਦੇਵਾਂ, ਭਿੰਡੀਆਂ ਧੋ ਕੇ ਅੱਜ ਭਰ ਕੇ ਬਣਾਵਾਂਗੇ।
ਇੱਕ ਕੌਲੀ ਕੱਢੀ ਦਾਲ ਦੀ, ਬਸ ਮੈਂ ਇੱਕੋ ਹੀ ਕੌਲੀ ਬਣਾਣੀ ਛੋਟੀ ਆ ਉਹਦੇ ਤੋਂ ਬਾਅਦ।
ਬਸ।
ਚਾਹੇ ਤੇਰੇ ਨਾਲ ਫਿਰ ਕੱਲ ਪੱਲੂ ਨੂੰ ਛੁੱਟੀ ਆ, ਕੱਲ ਪੱਲੂ ਨੇ ਸਕੂਲ ਨਹੀਂ ਜਾਣਾ ਹੈਗਾ। ਕੱਲ ਉਹਦੇ ਟਿਫਨ ਦੀ ਮੈਨੂੰ ਕੋਈ ਮੁਸ਼ਕਲ ਨਹੀਂ ਹੈਗੀ, ਕਿਉਂਕਿ ਕੱਲ ਘਰ ਆ, ਜੋ ਕਹੂਗੀ ਫਿਰ ਬਣ ਜੂਗਾ। ਬਸ ਹੁਣ ਭਿੰਡੀਆਂ ਧੋ ਕੇ ਰੱਖ ਦਈਏ। ਕੱਪੜੇ ਕੁਪੜੇ ਸੁੱਕਣੇ ਪਾਏ ਲਏ, ਨਾਸ਼ਤਾ ਨੁਸ਼ਤਾ ਹੋ ਗਿਆ ਆ। ਮੈਂ ਵੀ ਬਾਲ ਸੁਕਾਣੇ, ਅੱਜ ਮੈਂ ਸਿਰ ਧੋਤਾ ਆ। ਪਹਿਲੇ ਪਰਸੋਂ ਤੋਂ ਤਾਂ ਮੇਰਾ ਸਿਰ ਬਹੁਤ ਦੁਖਦਾ ਸੀ। ਪਾਣੀ ਪਾਇਆ ਸਿਰ 'ਚ। ਅੱਧਾ ਕਿਲੋ ਲਿਆਈਆਂ ਭਿੰਡੀਆਂ, 70 ਰੁਪਏ ਕਿਲੋ। ਬੜੀਆਂ ਸਬਜ਼ੀਆਂ ਨੂੰ ਅੱਗ ਲੱਗੀ ਪਈ।
ਗੋਭੀ 100 ਰੁਪਏ ਕਿਲੋ।
ਬੰਦਾ ਕੀ ਖਾਊਗਾ? ਨਿਆਣੇ ਇੰਨੇ ਨਖਰੇ ਕਰਦੇ ਆ ਨਾ ਖਾਣ ਲੱਗੇ। ਕੁੜੀ ਮੇਰੀ ਤਾਂ ਇੰਨੇ ਨਖਰੇ ਕਰਦੀ, ਕੋਈ ਸਬਜ਼ੀ ਚੱਜ ਨਾਲ ਖਾਂਦੀ ਨਹੀਂ ਹੈਗੀ। ਹੋਰ ਕੀ। ਤੇ ਸਬਜ਼ੀਆਂ ਲੈਣ ਜਾਵੋ ਬਾਜ਼ਾਰ ਤੇ ਅੱਗ ਲੱਗੀ ਪਈ ਸਬਜ਼ੀਆਂ ਨੂੰ। ਆਹ ਫੜੋ।
ਚਲੋ ਮਿਲਦੇ ਆ ਫਿਰ ਹਨਾ।
ਹੈਂ?
ਧੋ ਲਈਏ ਹਾਂ।
ਹੋਰ ਕੀ, ਮੈਂ ਦਾਲ ਰੱਖਾਂ
ਇੱਥੇ ਰੱਖ ਦੇਣੀ ਦਾਲ?
ਨਹੀਂ ਨਹੀਂ, ਤਾਂ ਇਹ ਤਾਂ ਬਹੁਤ ਵੱਡਾ ਹੈ ਤੇ ਉੱਦਾਂ ਧੋਤਾ ਨਾ ਭਿੰਡੀਆਂ।
ਠੀਕ ਹੈ, ਠੀਕ ਹੈ, ਠੀਕ ਹੈ।
ਰੱਖਾਂਗੇ।
ਬਾਹਰ ਪਿਆ ਆ। ਲਓ ਜੀ, ਆਂਟੀ ਵੀ ਆ ਗਏ ਆ। ਚਲੋ ਮਿਲਦੇ ਆ ਫਿਰ। ਲਓ ਜੀ, ਇੱਧਰ ਦਾਲ ਰੱਖ ਦਿੱਤੀ ਆ ਮਾਸੀ ਨੇ ਤੇ ਭਿੰਡੀਆਂ ਵੀ ਧੋ ਕੇ ਰੱਖ ਦਿੱਤੀਆਂ ਆ। ਤੇ ਇੱਧਰ ਹੁਣ ਕਰਦੇ ਪਏ ਆ।
ਅੱਜ ਫੇਰ 1 ਵਜੇ। ਔਰ ਇੱਕ 12:45 ਵੱਜ ਗਿਆ, ਔਰ ਇੱਕ 12:45 ਹੋ ਗਿਆ।
ਚਲੋ, ਤੇ ਇੱਧਰ ਕੱਟਦੇ ਪਏ ਆ ਮੂਲੀਆਂ ਲਈ ਪੱਤੇ।
ਆਇਆ ਕਰਨਾ ਆ।
ਮਾਸੀ ਸਵਾਰਦੇ ਪਏ ਤੇ ਦਾਦੀ ਕੱਟਦੇ ਪਏ ਆ।
ਐਸੇ ਟਾਈਮ ਆਇਆ ਕਰਨਾ ਹੈ।
ਐਸੇ ਟਾਈਮ ਤਾਂ ਨਹੀਂ, ਹੁਣ ਮੈਂ ਲੇਟ ਆਵਾਂ ਤੇ 10-15 ਮਿੰਟ ਲੇਟ ਵੀ ਹੋ ਸਕਦੀ, ਜਲਦੀ ਵੀ।
ਚਲੋ ਕੋਈ ਗੱਲ ਨਹੀਂ, ਮਿਲਦੇ ਆ ਫਿਰ। ਇੱਧਰ ਟਾਈਮ 1 ਵੱਜ ਗਿਆ ਤੇ ਇੱਧਰ
ਅੱਗੇ ਰਾਤੀ ਹਰਮਨ ਬਹੁਤ ਲੇਟ ਗਏ ਆ, ਰਾਤੀ ਇਹ ਇਹਨੂੰ 12 ਹੀ ਵੱਜ ਗਏ ਆ ਇੱਕ। ਪਰ ਸੌਂਦੇ ਸੌਂਦੇ 2 ਵੱਜ ਗਏ ਆ, ਬਹੁਤ ਲੇਟ, ਨੀਂਦ ਨਹੀਂ ਪੂਰੀ ਹੋਈ ਹੈਗੀ, ਸਵੇਰੇ ਫੇਰ ਉੱਠ ਗਏ ਸੀ ਟਾਈਮ ਨਾਲ।
ਹਾਂ, ਤੇ
ਚਾਹ ਚੂਹ ਪੀ ਲਈ, ਦਾਲ ਸਬਜ਼ੀ ਬਣਾ ਲਈ ਹੈ।
ਇੱਧਰ ਆ ਗਈ ਆ ਚਾਹ ਆਪਣੀ, ਹਨਾ, ਤੇ ਇੱਧਰ ਦਾਦੀ ਦੀ ਚਾਹ ਆ ਤੇ ਇੱਧਰ ਆਂਟੀ ਵੀ ਪੀਂਦੇ ਪਏ ਆ।
ਕੜਮੀ, ਕੜਮੀ ਆ।
ਹਾਂ, ਕੜਮੀ। ਪਾਣੀ ਪਾਇਆ ਥੋੜਾ ਜਿਹਾ ਸੀ।
ਇੱਧਰ ਆਂਟੀ ਵੀ ਪੀਂਦੇ ਪਏ ਆ। ਇੱਧਰ ਦਾਦੀ ਕੱਟਦੇ ਪਏ ਆ ਭਿੰਡੀਆਂ ਤੇ ਇੱਧਰ ਦਾਲ ਵੀ ਹੁੰਦੀ ਪਈ ਆ। ਚਲੋ ਫਿਰ ਮਿਲਦੇ ਆ।
ਹਾਂਜੀ, ਲਓ ਜੀ, ਸਫਾਈਆਂ ਸਫਾਈਆਂ ਸਾਡੀਆਂ ਹੋ ਗਈਆਂ ਆ, ਨੀਟ ਐਂਡ ਕਲੀਨ ਸਾਰਾ ਹੋ ਗਿਆ। ਆਂਟੀ ਚਲ ਗਏ ਸਫਾਈਆਂ ਕਰਕੇ। ਤੇ ਇੱਧਰ ਮੰਮੀ ਅੱਜ ਲੱਗੇ ਆ ਭਿੰਡੀਆਂ ਭਰ ਕੇ ਬਣਾਉਣ, ਜਿੱਦਾਂ ਕਿ ਤੁਹਾਨੂੰ ਦੱਸਿਆ ਸੀਗਾ ਅਸੀਂ। ਮੰਮੀ ਲੱਗੇ ਆ ਭਿੰਡੀਆਂ ਬਣਾਉਣ। ਇੱਧਰ ਤੇਲ ਰੱਖ ਲਿਆ ਹੈ ਤੇ ਮੰਮੀ ਭਰ ਕੇ, ਤੇ ਇੱਧਰ ਰੱਖੀ ਹੋਈ ਆ ਮੈਂ ਦਾਲ। ਹਾਂਜੀ, ਦਾਲ ਬਿਲਕੁਲ ਥੋੜੀ ਜਿਹੀ ਬਣਾਉਣੀ ਆ। ਹਲੇ ਹੋਈ ਨਹੀਂ ਮੰਮੀ ਦਾਲ।
ਦੇਖ ਲਓ ਜਿੰਨੀ ਕੁ ਰੱਖਣੀ।
ਬਸ ਹਲਕੀ ਜਿਹੀ ਕਰ ਲੈਣੀ, ਥੋੜੀ ਜਿਹੀ ਵਿੱਚ ਰੱਖਣੀ ਆ ਉਹ ਦਾਣੇਦਾਰ।
ਤਾਂ ਹੀ ਮੈਂ ਕਿਹਾ ਇੱਕ ਵਾਰੀ ਆਪ ਚੈੱਕ ਕਰ ਲਓ।
ਇੰਨਾ ਕੁ ਰੱਖਣਾ।
ਤੇ ਇੱਧਰ ਮੰਮੀ ਭਿੰਡੀਆਂ ਪੱਕੀਆਂ ਵੀ ਨਿਕਲੀਆਂ ਮੰਮੀ, ਏਦਾਂ ਦੀਆਂ ਹੀ ਆ ਭਿੰਡੀਆਂ ਹਨਾ, ਚੁੱਕ ਚੁੱਕ ਕੇ ਲਿਆਂਦੀਆਂ ਹਲੇ ਮੈਂ। ਜੀ ਇੱਧਰ ਮੰਮੀ ਭਿੰਡੀਆਂ ਬਣਾਉਂਦੇ, ਭਿੰਡੀਆਂ ਭੁੰਡੀਆਂ ਬਣਾ ਕੇ ਤੇ ਤੁਹਾਨੂੰ ਦਿਖਾਲਦੇ ਆ, ਨਾਲੇ ਦਾਲ ਨੂੰ ਲਾ ਲਈ ਤੜਕਾ। ਠੀਕ ਆ ਜੀ, ਅਸੀਂ ਪੀ ਲਈ ਆ ਚਾਹ। ਚਲੋ ਜੀ, ਬਣੇ ਰਹੀਓ ਸਾਡੇ ਨਾਲ ਤੇ ਕੰਟੀਨਿਊ ਰੱਖਿਓ ਗੱਲਾਂ ਬਾਤਾਂ। ਮਿਲਦੇ ਆ ਜੀ ਤੁਹਾਨੂੰ ਫੇਰ ਦੁਬਾਰਾ।
ਲਓ ਜੀ, ਲਓ ਜੀ, ਦਾਲ ਨੂੰ ਲਾ ਲਈਏ ਤੜਕਾ। ਮੰਮੀ, ਧਨੀਆ ਪਾ ਲਈਏ ਦਾਲ 'ਚ, ਹਨਾ? ਦਾਲ 'ਚ ਪਾਉਣੇ ਆ ਧਨੀਆ, ਪਾਉਣੇ ਆ ਦਾਲ ਦੇ ਵਿੱਚ। ਧਨੀਆ ਹੈ ਕਿੱਥੇ ਆ?
ਫਰਿੱਜ ਹੀ ਹੋਣਾ।
ਧਨੀਆ ਹੈ ਕਿੱਥੇ ਆ?
ਫਰਿੱਜ ਹੀ ਹੋਣਾ। ਕਿੱਦਾਂ?
ਇੱਕ ਇੱਕ ਪੱਤੇ ਹੋਏ ਆ।
ਆ ਪੱਤੇ ਆ, ਦੇਖਦੀ ਆ ਇੱਕ ਮਿੰਟ। ਆ ਤਾਂ ਪੱਤੇ ਪੱਤੇ ਆ।
ਇਹ ਪੱਤੇ ਆ। ਇਹ ਸਬਜ਼ੀ ਭਿੰਡੀਆਂ ਪਲਕ ਖਾਂਦੀ ਖੁਸ਼ ਹੋ ਕੇ, ਤੇ ਨਾਲ ਆਲੂ ਪਾਏ ਆ।
ਠੀਕ ਆ, ਆ ਮੈਂ ਰੱਖੇ ਧਨੀਆ ਦੇਖਦੀ ਆ।
ਤੇ ਹਾਂ, ਉਹ ਲੈ ਕੇ ਆ।
ਛੋਟੀ ਕੌਲੀ।
ਉਹ ਦੇਖੋ ਜੋ ਪਿੱਛੇ ਇੱਕ ਕੌਲੀ ਪਈ ਆ।
ਹਾਂ, ਕਮੈਂਟ ਇਹਦੇ ਵਿੱਚ ਦੇਖਦੇ ਆ। ਨਹੀਂ, ਇਹ 'ਚ ਵੀ ਨਹੀਂ ਹੈਗਾ। ਚਲੋ ਗਾਇਸ, ਪਹਿਲਾਂ ਲੱਭ ਲਈਏ, ਫਿਰ ਮਿਲਦੇ ਆ। ਧਨੀਆ ਨਹੀਂ ਲੱਭਿਆ।
ਰੂਬਲ, ਮੈਨੂੰ ਨਾ ਪਾਣੀ ਦੇ।
ਪਾਣੀ ਪਿਲਾਨੀ ਆ, ਹਾਂਜੀ। ਚਲੋ ਲਾ ਲਓ ਤੜਕਾ, ਫਿਰ ਮਿਲਦੇ ਆ।
ਲਓ ਜੀ।
ਦਾਲ ਨੂੰ ਲੱਗ ਗਿਆ ਤੜਕਾ।
ਦਾਲ ਨੂੰ ਲੱਗ ਗਿਆ ਤੜਕਾ, ਹੋਰ।
ਠੀਕ ਹੈ। ਤੇ ਸਬਜ਼ੀ ਵੀ ਬਣ ਗਈ ਆ।
ਧਨੀਆ ਹੈ ਨਹੀਂ ਸੀਗਾ ਫਿਰ ਧਨੀਆ ਹੈ। ਸਬਜ਼ੀ ਵੀ ਬਣ ਗਈ ਆ।
ਆਹੋ, ਧਨੀਆ ਹੈ
ਵੀ ਬਣ ਗਈ ਆ, ਹੁਣ ਰੋਟੀ ਰਹਿ ਗਈ ਆ ਬਣਾਉਣ ਵਾਲੀ। ਰੋਟੀ ਪਕਾਉਣੀ ਆ। ਖਾਵਾਂਗੇ, ਭੁੱਖ ਭੁੱਖ ਤਾਂ ਹੈ ਹੀ ਨਹੀਂ ਲੱਗੀ।
ਹਾਂ।
ਤੂੰ ਤਾਂ ਖਾਣੀ?
ਮੈਂ ਤਾਂ ਖਾਣੀ।
ਮੈਨੂੰ ਤਾਂ ਆਪ ਨੀ ਮੰਮੀ ਭੁੱਖ ਲੱਗੀ ਹੈਗੀ। ਭੁੱਖ ਹੀ ਹੈ ਨਹੀਂ। ਸਾਰਾ ਸਾਫ਼ ਸੁਫ ਕਰਦੀ ਆ ਮੈਂ।
ਚਲੋ ਮਿਲਦੇ ਆ ਫਿਰ ਹੁਣ, ਹਨਾ।
ਉਹ ਕਿੱਥੇ ਰੱਖਤੀ ਕਾਲੀ ਮਿਰਚ?
ਹੈਗੀ।
ਹਾਂ, ਲਓ ਜੀ, ਇੱਕ ਤਾਂ ਕਾਲੀ ਮਿਰਚ ਪੀਸੀ ਆ, ਪੀਹ ਲਈ ਆ, ਤੇ ਹੁਣ ਇੱਕ ਧਨੀਆ ਮੈਂ ਕਿਹਾ ਥੋੜਾ ਜਿਹਾ ਪੀਹ ਕੇ ਰੱਖ ਲੈਂਦੇ ਆ, ਹਨਾ। ਧਨੀਆ ਪਾਊਡਰ ਹੁਣ ਡੱਬੀ 'ਚ ਕੱਢ ਲੈਂਦੇ ਆ। ਇਹਨੂੰ ਬੰਦ ਕਰਾਂ। ਬਾਹਰ।
ਮਿਰਚ ਵੀ ਕਾਲੀ ਪੀ ਲਈ ਆ, ਧਨੀਆ ਵੀ ਪੀਸ ਕੇ ਰੱਖ ਲਿਆ ਆ। ਲੋ ਵੀ ਲੈ ਲਓ ਬਾਹਰ, ਹੁਣ ਇਹਦੇ ਵਿੱਚ ਭਰ ਦੇਵਾਂ ਡੱਬੀਆਂ 'ਚ। ਬਾਹਰ ਆ ਦੇ ਟੇਬਲ ਦੇ ਉੱਤੇ ਜਾ, ਬਾਹਰ ਹੀ ਰੱਖ ਦੇ ਟੇਬਲ ਤੇ। ਫਿਰ ਠੰਡੀ ਹੋਈ ਵੀ ਚੱਕ ਕੇ ਰੱਖ ਦੇ। ਚਲੋ, ਪਾ ਕੇ ਰੱਖ ਲਈਏ ਇਹਨੂੰ ਇੱਕ ਡੱਬੀ ਭਰ ਕੇ, ਫੇਰ ਪੀਸ ਲਵਾਂਗੇ, ਹਨਾ?
ਹੋਰ ਕੀ, ਭਰ ਲਈਏ ਇਹਨੂੰ, ਫਿਰ ਦਿਖਾਉਣੇ ਆ ਨਾ।
ਹੈਂ?
ਭਰ ਲਓ ਫਿਰ ਇਹਨੂੰ।
ਆ ਧੋ ਲਈਏ, ਧੋ ਕੇ ਫੇਰ ਰੱਖ ਦਿੰਦੇ। ਪਹਿਲਾਂ ਬਾਜ਼ਾਰੋਂ ਲਿਆਂਦਾ ਥੋੜਾ ਧਨੀਆ ਜਿਹਾ, ਮੈਂ ਸੁੱਟਤਾ ਉਹ।
ਉਹ ਪੀਸਿਆ ਹੋਇਆ ਲਿਆਂਦਾ ਸੀ?
ਪੀਸਿਆ ਪਿਸਾਇਆ ਪੈਕਟ ਲੈ ਕੇ ਆਈ ਸੀ ਛੋਟਾ ਇੱਕ।
ਹੂੰ।
ਨਾਲ
ਮਹਿਕ ਵੀ ਕਿੰਨੀ ਸੋਹਣੀ ਇਹਦੀ।
ਇਹਦੀ ਮਹਿਕ ਬਹੁਤ ਸੋਹਣੀ ਆ।
ਤੇਰੀ ਮਹਿਕ ਸਮੋਸਿਆਂ ਚ ਆਉਂਦੀ ਹੁੰਦੀ ਨਾ।
ਧਨੀਆ ਪਾਉਂਦੇ ਆ ਉਹਦੇ ਵਿੱਚ ਵੀ ਸਾੜ ਕੇ। ਬਣਾਵਾਂਗੇ ਸਮੋਸੇ ਵੀ ਕਿਸੇ ਦਿਨ, ਹਨਾ?
ਹੋਰ।
ਬਣਾਉਂਗੀ ਮੈਂ।
ਚਲੋ, ਕਰ ਲਈਏ ਹੁਣ ਇਹਨੂੰ ਸਾਫ਼ ਸੂਫ, ਫਿਰ ਮਿਲਦੇ ਚਲੋ ਠੀਕ ਹੈ।
ਸਾਰਾ ਸਾਫ਼ ਕਰ ਲਈਏ।
ਲਓ ਜੀ, ਇੱਧਰ ਆ ਗਈ ਹੈ ਜੀ ਦਾਲ ਤੇ ਲੱਗੇ ਆ ਜੀ ਆਪਾਂ ਹੁਣ ਰੋਟੀ ਖਾਣ। ਤੇ ਅੱਜ ਬਣਾਈਆਂ ਸੀ ਭਿੰਡੀਆਂ, ਹਨਾ? ਲਓ ਜੀ, ਸੁੱਕੀਆਂ ਭਿੰਡੀਆਂ ਭਰ ਕੇ। ਲਓ ਜੀ, ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਇਹ। ਤੇ ਚਲੋ ਠੀਕ ਆ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ, ਤੇ ਮਿਲਦੇ ਆ ਜੀ ਰੋਟੀ ਪਾਣੀ ਖਾ ਕੇ ਹੁਣ। ਹਾਂਜੀ, ਲਓ ਜੀ, ਟਾਈਮ ਹੋ ਗਿਆ ਜੀ 6:15 ਤੇ ਅਸੀਂ ਆਏ ਘਰੇ ਹੁਣ। ਮੈਂ ਕਿਹਾ ਚਲ ਚਾਹ ਪੀ ਕੇ ਆਈਏ ਚੱਲ ਕੇ। ਚਾਹ ਇਹਨਾਂ ਨੇ ਬਣਾਈ ਹੋਈ ਸੀਗੀ, ਫੋਨ ਆ ਗਿਆ ਸੀ ਮੈਨੂੰ ਉਦਾਂ। ਹਾਂਜੀ, ਕਿੱਦਾਂ ਜੀ, ਸੁੱਤੇ?
ਸੁੱਤੇ ਘੰਟਾ ਕੁ।
ਘੰਟਾ ਕੁ, ਹਾਂ, ਸੋਹਣਾ ਸੀਗਾ।
ਮਸ਼ੀਨ ਡਾਵਾਂ।
ਰਾਤੀ ਫਿਰ ਆਪਾਂ ਲੇਟ ਹੋ ਗਏ ਨਾ। ਹਰਮਨ ਹੁਣੀ ਜਦੋਂ ਗਏ ਆ, ਫਿਰ ਪਹੁੰਚੇ, ਪਹੁੰਚ ਕੇ ਫੋਨ ਕੀਤਾ, ਫੇਰ ਜਾ ਕੇ ਸੁੱਤੇ ਅਸੀਂ।
ਲੇਟ ਹੋ ਗਏ ਸੀ ਰਾਤੀ।
ਆਹ।
ਸਵੇਰੇ ਫੇਰ।
ਸਵੇਰੇ ਫੇਰ ਟਾਈਮ ਨਾਲ ਉੱਠ ਗਏ ਸੀਗੇ। ਤੇ ਚਲੋ ਹੋਰ ਲਿਆਓ ਮੱਠੀਆਂ ਖਾਈਏ ਇੱਕ ਇੱਕ ਦੋ। ਆ ਮੈਂ ਹੋਰ ਲਿਆਉਂਗਾ।
ਖਤਮ ਹੋ ਗਈਆਂ।
ਹੋਰ ਲਿਆਉਂਗਾ ਮੱਠੀਆਂ। ਇਹ ਬਹੁਤ ਟੇਸਟੀ ਨਿਕਲੀਆਂ ਜੀ ਮੱਠੀਆਂ ਉਦਾਂ ਇਹ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਪੀਂਦੇ ਆ ਚਾਹ ਤੇ ਫਿਰ ਦੇਖਦੇ ਆ ਹੁਣ ਬਾਅਦ ਚ ਗਾਂਹ ਰਾਤ ਦਾ ਕੀ ਪ੍ਰੋਗਰਾਮ।
ਲਓ ਜੀ, ਇੱਧਰ ਟਾਈਮ 8:45 ਹੋ ਗਏ ਆ ਤੇ ਇੱਧਰ ਬੈਠੇ ਹੋਏ ਆ ਸਾਰੇ। ਹਾਂਜੀ।
ਬਹੁਤ ਬੁਰਾ ਹਾਲ ਹੋਇਆ ਪਿਆ।
ਉਹ ਰਾਤੀ ਬਹੁਤ ਅਸੀਂ ਲੇਟ ਸੁੱਤੇ ਆਂ। ਦੁਪਹਿਰੇ ਅਸੀਂ ਤਾਂ ਫੇਰ ਵੀ ਅੱਧਾ ਘੰਟਾ ਝੱਪੀ ਲਾਈ, ਅਸੀਂ ਤਾਂ ਸੁੱਤੇ ਨਹੀਂ। ਕਹਿੰਦੇ ਮੈਨੂੰ ਨੀਂਦ ਬਹੁਤ ਆਈ ਹੈ। ਦੁੱਧ ਲੈ ਆਏ ਆ ਨਾ?
ਦੁੱਧ ਉਹ ਜਾਣਾ ਆ 10-15 ਮਿੰਟ ਤੱਕ।
ਦੁੱਧ ਲੈ ਆਂਦਾ ਆ। ਹਲੇ ਗਏ ਨਹੀਂ ਤੁਸੀਂ?
ਉਹ ਹੈ ਨਹੀਂਗਾ ਦੁੱਧ ਉੱਥੇ, ਖਤਮ ਹੋਇਆ ਡੈਰੀ।
ਅੱਛਾ, ਅੱਛਾ, ਠੀਕ।
ਉਹ ਕਹਿੰਦੇ ਗੱਡੀ ਆਉਂਦੀ ਪਈ ਆ, 15 ਕੁ ਮਿੰਟ ਤੱਕ ਆਈਓ।
ਚਲੋ ਠੀਕ ਹੈ, ਰੋਟੀ ਪਾਣੀ ਦਾ ਅੱਜ ਜਿੰਨਾ ਕੁ ਬਲੌਗ ਬਣਿਆ ਆ, ਬਸ ਠੀਕ ਆ। ਚਲੋ ਜੀ, ਫਿਰ ਕੱਲ ਇੱਕ ਵਧੀਆ ਜਿਹੇ ਨਵੇਂ ਬਲੌਗ ਦੇ ਨਾਲ ਮਿਲਦੇ ਆ ਤੁਹਾਨੂੰ।
ਕੱਲ ਲੈ ਕੇ ਆਵਾਂਗੇ ਸੰਡੇ ਦਾ ਵਧੀਆ ਬਲੌਗ।
ਹੋਰ ਕੀ, ਚਲੋ ਮਿਲਦੇ ਆ ਜੀ ਕੱਲ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.